ਹਾਂਜੀ ਮਿੱਤਰੋ, ਮੇਰੇ ਬਹੁਤ ਅਜੀਜ਼ ਇਹ ਸੋਚਦੇ ਹੋਣਗੇ ਕਿ ਫੇਸਬੁੱਕ ਪ੍ਰੋਫਾਈਲ ਵਾਇਰਲ ਨਹੀਂ ਹੁੰਦੀ, ਬਲਕਿ ਫੇਸਬੁੱਕ ਦਾ ਪੇਜ ਜਾਂ ਰੀਲ ਹੀ ਵਾਇਰਲ ਹੁੰਦੇ ਨੇ, ਪਰ ਐਦਾਂ ਨਹੀਂ। ਜੇਕਰ ਤੁਹਾਡੀ ਫੇਸਬੁੱਕ ਪ੍ਰੋਫਾਈਲ ਸਟਰੋਂਗ ਹੈ ਤਾਂ ਉਹ ਵੀ ਵਾਇਰਲ ਹੋ ਸਕਦੀ ਹੈ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਫੇਸਬੁੱਕ ਪ੍ਰੋਫਾਈਲ ਕਿਵੇਂ ਵਾਇਰਲ ਕੀਤੀ ਜਾਂਦੀ ਹੈ। ਜਰਾ ਧਿਆਨ ਜਰਾ ਧਿਆਨ ਨਾਲ ਸੁਣਨਾ, ਵੀਡੀਓ ਨੂੰ ਸਕਿਪ ਨਾ ਕਰਿਓ ਤੇ ਪ੍ਰੋਫਾਈਲ ਨੂੰ ਫੋਲੋ ਜ਼ਰੂਰ ਕਰਿਓ, ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਹੋਰ ਮਿੱਤਰਾਂ ਤੱਕ ਵੀ ਇਹ ਸਾਡੀ ਜਿਹੜੀ ਵੀਡੀਓ ਆ ਇਹ ਪਹੁੰਚ ਸਕੇ ਤੇ ਉਹ ਵੀ ਆਪਣੀ ਪ੍ਰੋਫਾਈਲ ਨੂੰ ਸਟਰੋਂਗ ਬਣਾ ਕੇ ਉਹਨੂੰ ਵਾਇਰਲ ਕਰ ਸਕਣ। ਸੋ ਦੋਸਤੋ, ਜੇ ਤੁਹਾਡੀ ਪ੍ਰੋਫਾਈਲ ਸਟਰੋਂਗ ਹੈ ਤਾਂ ਆਰਗੈਨਿਕ ਰੀਚ, ਫੋਲੋਅਰ ਤੇ ਭਰੋਸਾ ਤਿੰਨੋਂ ਹੀ ਬੂਸਟ ਹੋ ਜਾਂਦੇ ਨੇ। ਸੋ ਅੱਜ ਆਪਾਂ ਗੱਲ ਕਰਾਂਗੇ ਕਿ ਤੁਹਾਡੀ ਪ੍ਰੋਫਾਈਲ ਵਾਇਰਲ ਕਿਵੇਂ ਹੋਵੇਗੀ। ਮੈਂ ਆਪਣੀ ਵੀਡੀਓ ਵਿੱਚ ਤੁਹਾਡਾ ਸਵਾਗਤ ਕਰਦਾ। ਦੋਸਤੋ, ਸਭ ਤੋਂ ਪਹਿਲਾਂ ਆਪਣੀ ਪ੍ਰੋਫਾਈਲ ਤੇ ਕਵਰ ਫੋਟੋ ਨੂੰ ਸਟਰੋਂਗ ਰੱਖੋ। ਪਹਿਲਾਂ ਅਪਰੇ ਲੋਕਾਂ ਉੱਤੇ ਇੰਪ੍ਰੈਸ਼ਨ ਜਿਹੜਾ ਹੈ ਨਾ, ਉਹ ਇਸੇ ਗੱਲ ਦਾ ਹੀ ਪੈਂਦਾ ਹੈ ਕਿ ਤੁਹਾਡੀ ਫੋਟੋ ਕਿਹੋ ਜਿਹੀ ਹੈ। ਉਸ ਤੋਂ ਬਾਅਦ ਕਵਰ ਫੋਟੋ ਤੇ ਲਿਖੋ ਕਿ ਤੁਸੀਂ ਕੀ ਕਰਦੇ ਹੋ ਤੇ ਕਿਸ ਤਰ੍ਹਾਂ ਦੇ ਕੰਟੈਂਟ ਬਣਾਉਂਦੇ ਹੋ। ਤੁਸੀਂ ਆਪਣਾ ਬਾਇਓਡਾਟਾ ਵੀ ਆਕਰਸ਼ਕ ਲਿਖੋ ਤਾਂ ਕਿ ਲੋਕ ਤੁਹਾਡੀ ਪ੍ਰੋਫਾਈਲ ਨੂੰ ਫਰੋਲਣ ਲਈ ਮਜਬੂਰ ਹੋ ਜਾਣ। ਫਿਰ ਹਰ ਰੋਜ਼ ਇੱਕ ਰੀਲ ਤੇ ਤਿੰਨ ਚਾਰ ਸਟੋਰੀਆਂ ਜ਼ਰੂਰ ਪਾਓ ਤੇ ਦੂਸਰੇ ਕ੍ਰੀਏਟਰਾਂ ਦੀਆਂ ਪੋਸਟਾਂ ਤੇ ਕਮੈਂਟ ਜ਼ਰੂਰ ਕਰੋ। ਕਮੈਂਟ ਧੂਏ ਧਾਰ ਤੇ ਥੋੜੇ ਸ਼ਬਦਾਂ ਵਿੱਚ ਕਰੋ ਤਾਂ ਕਿ ਦੂਜੇ ਲੋਕ ਤੁਹਾਡੇ ਕਮੈਂਟ ਪੜ੍ਹ ਕੇ ਤੁਹਾਡੀ ਪ੍ਰੋਫਾਈਲ ਵੇਖਣ ਨੂੰ ਮਜਬੂਰ ਹੋ ਜਾਣ। ਪਰ ਇੱਕ ਗੱਲ ਯਾਦ ਰੱਖੋ ਕਿ ਥੋੜਾ ਕੌਨਫੀਡੈਂਸ ਵੀ ਰੱਖੋ। ਹਰ ਕਿਸੇ ਦੀ ਪੋਸਟ ਤੇ ਕਮੈਂਟ ਨਾ ਕਰੋ, ਕਿਸੇ ਚੰਗੀ ਪੋਸਟ ਤੇ ਹੀ ਕਮੈਂਟ ਕਰੋ। ਕਮੈਂਟ ਅਜਿਹੇ ਕਰੋ ਕਿ ਲੋਕਾਂ ਲਈ ਹੈਲਪਫੁਲ ਹੋਣ, ਅਟਰੈਕਟਿਵ ਹੋਣ ਤੇ ਦੂਜੇ ਲੋਕ ਤੁਹਾਡੇ ਕਮੈਂਟ ਪੜ੍ਹ ਕੇ ਤੁਹਾਡੀ ਪ੍ਰੋਫਾਈਲ ਵੇਖਣ ਨੂੰ ਮਜਬੂਰ ਹੋ ਜਾਣ। ਪਰ ਇੱਕ ਗੱਲ ਯਾਦ ਰੱਖੋ ਕਿ ਥੋੜਾ ਕੌਨਫੀਡੈਂਸ ਵੀ ਰੱਖੋ। ਹਰ ਕਿਸੇ ਦੀ ਪੋਸਟ ਤੇ ਕਮੈਂਟ ਨਾ ਕਰੋ, ਕਿਸੇ ਚੰਗੀ ਪੋਸਟ ਤੇ ਹੀ ਕਮੈਂਟ ਕਰੋ। ਕਮੈਂਟ ਅਜਿਹੇ ਕਰੋ ਕਿ ਲੋਕਾਂ ਲਈ ਹੈਲਪਫੁਲ ਹੋਣ, ਅਟਰੈਕਟਿਵ ਹੋਣ ਤੇ ਇੰਟਰਸਟਿਡ ਹੋਣ ਤੇ ਦਿਲਚਸਪ ਹੋਣ, ਤਾਂ ਹੀ ਤੁਸੀਂ ਜਿਸ ਕਿਸੇ ਦੀ ਵੀ ਪੋਸਟ ਤੇ ਕਮੈਂਟ ਕਰ ਰਹੇ ਹੋ ਤਾਂ ਉਸ ਦੇ ਫੋਲੋਅਰ ਵੀ ਤੁਹਾਡੀ ਪ੍ਰੋਫਾਈਲ ਤੇ ਵਿਜ਼ਿਟ ਕਰਨਗੇ। ਸੋ ਕੋਸ਼ਿਸ਼ ਜਾਰੀ ਰੱਖੋ, ਚੰਗੇ ਕੰਟੈਂਟ ਬਣਾਓ। ਉਹ ਦਿਨ ਦੂਰ ਨਹੀਂ ਕਿ ਜਦੋਂ ਤੁਹਾਡੀ ਪ੍ਰੋਫਾਈਲ ਪੇਜ, ਪੋਸਟ ਤੇ ਵੀਡੀਓ ਵਾਇਰਲ ਹੋ ਜਾਣਗੇ। ਸਾਡੀ ਪ੍ਰੋਫਾਈਲ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਡਾ ਧੰਨਵਾਦ।